ਜਿਵੇਂ ਜਿਵੇਂ ਬਰਸਾਤਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਦਿਨ ਰਾਤ ਬਾਰਿਸ਼ਾਂ ਪੈ ਰਹੀਆਂ ਹਨ। ਉਹ ਚਾਹੇ ਪੰਜਾਬ ਦੇ ਧਰਾਤਲ ਏਰੀਏ ਦੀ ਗੱਲ ਕੀਤੀ ਜਾਵੇ ਤੇ ਚਾਹੇ ਪਹਾੜਾਂ ਦੀ ਗੱਲ ਕੀਤੀ ਜਾਵੇ, ਬਰਸਾਤਾਂ ਲਗਾਤਾਰ ਪੈ ਰਹੀਆਂ ਹਨ ਅਤੇ ਇਹ ਬਰਸਾਤਾਂ ਪੈਣ ਦੇ ਕਾਰਨ ਪਹਾੜਾਂ ਦਾ ਪਾਣੀ ਵੀ ਪੰਜਾਬ ਦੇ ਧਰਾਤਲ ਏਰੀਏ ਵੱਲ ਆਉਂਦਾ ਹੈ ਅਤੇ ਪੰਜਾਬ ਦੇ ਧਰਾਤਲ ਏਰੀਏ 'ਚ ਹੁੰਦਾ ਹੋਇਆ ਫਾਜ਼ਿਲਕਾ ਦੇ ਨਾਲ ਲੱਗਦੇ ਸਰਹੱਦੀ ਪਿੰਡ ਦੇ ਵਿੱਚੋਂ ਗੁਜ਼ਰਦਾ ਸਤਲੁਜ ਦਰਿਆ 'ਚ ਹੋ ਕੇ ਪਾਕਿਸਤਾਨ ਦੇ ਜ਼ਰੀਏ ਸਮੁੰਦਰ ਵਿੱਚ ਜਾਂਦਾ ਹੈ ਅਤੇ ਇਸ ਨਾਲ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਹਾਲਾਤ ਕਾਫੀ ਖਰਾਬ ਹੋ ਜਾਂਦੇ ਹਨ। ਜੇਕਰ ਗੱਲ ਕੀਤੀ ਜਾਵੇ 2023 ਦੀ ਤਾਂ ਹੜ੍ਹ ਵਰਗੇ ਹਾਲਾਤ ਪੈਦਾ ਹੋ ਗਏ ਸੀ। ਹਾਲੇ ਤੱਕ ਉੱਥੇ ਸੜਕਾਂ ਨਹੀਂ ਬਣੀਆਂ ਅਤੇ ਹੁਣ ਫਿਰ ਬਰਸਾਤਾਂ ਪੈਣ ਦੇ ਕਾਰਨ ਫਾਜ਼ਿਲਕਾ ਦੇ ਨਾਲ ਲੱਗਦੇ ਸਤਲੁਜ ਦਰਿਆ ਵਿੱਚ ਪਾਣੀ ਦੀ ਮਾਤਰਾ ਹੈ ਉਹ ਵਧਣੀ ਸ਼ੁਰੂ ਹੋ ਗਈ ਹੈ, ਪਰ ਹਾਲੇ ਤੱਕ ਜੋ ਹਾਲਾਤ ਹਨ ਉਹ ਪ੍ਰਸ਼ਾਸਨ ਦੇ ਕਾਬੂ ਵਿੱਚ ਹਨ। ਕੋਈ ਵੀ ਹੜ੍ਹਾਂ ਦੇ ਹਾਲਾਤ ਨਹੀਂ ਬਣੇ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਪਹਿਲਾਂ ਤੋਂ ਇੰਤਜ਼ਾਮ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ। ਇਸੇ ਲੜੀ ਤਹਿਤ ਅੱਜ NDRF ਦੀਆਂ ਟੀਮਾਂ ਫਾਜ਼ਿਲਕਾ ਖੇਤਰ ਵਿੱਚ ਪੁੱਜੀਆਂ, ਜਿਨ੍ਹਾਂ ਵੱਲੋਂ ਰੋਜ਼ਾਨਾ ਰੂਟੀਨ ਦੀ ਤਰ੍ਹਾਂ ਆਪਣੀ ਮੌਕ ਡਰਿਲ ਕੀਤੀ ਗਈ, ਜਿਸ ਸਬੰਧ ਵਿੱਚ ਸਰਹੱਦ ਤੇ ਰਹਿੰਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ ਅਤੇ NDRF ਟੀਮਾਂ ਦੇ ਅਧਿਕਾਰੀਆਂ ਨੇ ਕੀ ਕੁਝ ਕਿਹਾ ਬਰਸਾਤੀ ਪਾਣੀ ਨੂੰ ਲੈ ਕੇ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਪਾਣੀ ਕੀ ਜੋ ਹੁਣ ਦੀ ਸਥਿਤੀ ਹੈ, ਬਹੁਤ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਸਾਰਾ ਇਲਾਕਾ ਜਿਹੜਾ ਸਹਿਮ ਦੇ ਮਾਹੌਲ ਵਿੱਚ ਹੈ। ਪਹਿਲੇ ਵੀ ਇਸ ਤਰ੍ਹਾਂ ਦੇ ਹਾਲਾਤ ਹਰੇਕ ਸਾਲ ਹੀ ਬਣਦੇ ਆ, ਜਦੋਂ ਇਹ ਪਾਰ ਵਸਦੇ ਲੋਕਾਂ ਨੂੰ ਜਿਹੜਾ ਉਜਾੜਾ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਆਪਣਾ ਇਲਾਕਾ ਛੱਡ ਕੇ ਔਰ ਆਪਣੇ ਫਸਲਾਂ ਦੀ ਬਰਬਾਦੀ ਦਾ ਜਿਹੜਾ ਮੰਜ਼ਲ ਉਠਾਉਣਾ ਪੈਂਦਾ ਹੈ, ਕਿਉਂਕਿ ਕੱਲਾ ਫਸਲਾਂ ਹੀ ਨਹੀਂ, ਬਕਾਇਦਾ ਜਿਹੜੇ ਬੱਚੇ ਪੜ੍ਹਨ ਲਿਖਣ ਵਾਲੇ ਨੇ, ਉਹਨਾਂ ਦਾ ਪੜ੍ਹਾਈ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸਰਕਾਰਾਂ ਨੂੰ ਇਹਦੀ ਵਿਉਂਤਬੰਦੀ ਕਰਕੇ ਬਕਾਇਦਾ ਜਿਹੜਾ ਹੈ ਪ੍ਰੋਪਰ ਚੈਨਲ, ਜੋ ਵੀ ਸਾਧਨ ਜਿਹੜੇ ਨੇ ਉਹ ਜੁਟਾਣੇ ਚਾਹੀਦੇ ਨੇ, ਜਿਵੇਂ ਕਿਉਂਕਿ ਪਾਣੀ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਇਹ ਸੋਰਸ ਜਿਹੜੇ ਨੇ, ਜਿਵੇਂ ਕਹਿੰਦੇ ਨੇ ਪਾਣੀ ਬਹੁਤ ਥੱਲੇ ਜਾ ਰਿਹਾ, ਲੈਵਲ ਥੱਲੇ ਜਾ ਰਿਹਾ ਹੈ, ਕਿਉਂਕਿ ਜੇ ਪਾਣੀ ਦੀ ਸਾਂਭ ਸੰਭਾਲ ਕੀਤੀ ਜਾਵੇ, ਜਿਹੜਾ ਇਹ ਲਗਭਗ ਇੱਕ ਮਹੀਨਾ ਕੁ ਪਾਣੀ ਚੱਲਦਾ ਹੈ 12 ਮਹੀਨਿਆਂ ਦੇ ਵਿੱਚ, ਤੇ ਇਹਦਾ ਵਾਸਤੇ ਜਿਹੜਾ ਝਾਲ ਸਿਸਟਮ ਬਣਾ ਕੇ ਤੇ ਜਿਹੜਾ ਉਸ ਤਰ੍ਹਾਂ ਦੀ ਖਟਾਈ ਕਰਕੇ ਜਿੱਥੇ ਪਾਣੀ ਨਹੀਂ ਬਚਿਆ ਵੀ ਜਾ ਸਕਦਾ ਹੈ। ਔਰ ਸਾਡਾ ਜਿਹੜਾ ਦੇਸ਼ ਸੋਕੇ ਦੀ ਮਾਰ ਝੱਲ ਰਿਹਾ ਹੈ, ਕਾਫੀ ਰਾਜ ਜਿਹੜੇ ਨੇ ਉਹ ਬਕਾਇਦਾ ਜਿਹੜੇ ਨੇ ਉਹ ਮਾਰੂਥਲ ਬਣ ਚੁੱਕੇ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਹਰਿਆ ਭਰੀਆਂ ਫਸਲਾਂ ਰਾ ਸਕਦੀਆਂ ਨੇ। ਇਸ ਤੋਂ ਇਲਾਵਾ ਕਿਉਂਕਿ 2005 ਦੀਆਂ ਜਿਹੜੀਆਂ ਪੈਲੀਆਂ ਇੱਥੋਂ ਦੀਆਂ ਕਹਿੰਦੇ ਨੇ ਵੀ ਕੱਚੀਆਂ ਕਰ ਦਿੱਤੀਆਂ ਗਈਆਂ, ਜਿਸ ਕਾਰਨ ਕਰਕੇ ਇੱਥੋਂ ਦੇ ਕਿਸਾਨਾਂ ਨੂੰ ਕੋਈ ਮੁਆਵਜ਼ਾ, ਕੋਈ ਸਹੂਲਤ ਨਹੀਂ ਮਿਲਦੀ, ਕਿਉਂਕਿ ਕਰਨ ਵਾਲਾ ਇੱਕ ਜਣਾ ਹੁੰਦਾ ਹੈ। ਜੇ ਕਿਸੇ ਨੇ ਗਲਤ ਕੀਤਾ ਹੈ 2005 ਦੇ ਵਿੱਚ, ਤਾਂ ਉਹਨੂੰ ਉਹਦੇ ਕੋਰਟ ਦੇ ਮੁਤਾਬਕ ਜਿਹੜੇ ਉਹਦੇ ਤੇ ਐਕਸ਼ਨ ਲਿਆ ਗਿਆ ਹੈ। ਪਰ ਸਾਰੇ ਇਲਾਕੇ ਨੂੰ ਹੀ ਜਿਹੜਾ ਹੈ ਉਹ ਪੈਲੀਆਂ ਕੱਚੀਆਂ ਕਰਕੇ ਤੇ ਮਾਰ ਦੇ ਦੇਣੀ ਬਹੁਤ ਮਾੜੀ ਗੱਲ ਹੈ, ਕਿਉਂਕਿ ਇਹਨਾਂ ਨੇ ਲਗਾਨ ਭਰੇ, ਬਕਾਇਦਾ ਕੀਮਤਾਂ ਅਦਾ ਕੀਤੀਆਂ ਸਰਕਾਰਾਂ ਨੂੰ, ਤੇ ਉਹਦੇ ਬਦਲੇ ਇਹਨਾਂ ਦੀ ਜ਼ਮੀਨਾਂ ਪੱਕੀਆਂ ਕੀਤੀਆਂ ਗਈਆਂ ਸੀ, ਜਿਹਨੂੰ ਬਾਅਦ ਵਿੱਚ 2005 ਦਾ ਨਾਮ ਦੇ ਕੇ ਕੱਚੀਆਂ ਕਰ ਦਿੱਤੀਆਂ ਗਈਆਂ ਨੇ। ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਜਿਹੜਾ ਹੈ ਕੋਰਟ ਦੇ ਵਿੱਚ ਵੀ ਪੱਖ ਰੱਖ ਕੇ ਮਜ਼ਬੂਤ ਪੱਖ ਰੱਖਣਾ ਚਾਹੀਦਾ ਹੈ ਔਰ ਜਿਹੜੀਆਂ ਇੱਥੋਂ ਦੀਆਂ ਪੈਲੀਆਂ ਨੇ ਇਹਨਾਂ ਨੂੰ ਪੱਕਾ ਕਰਕੇ ਤੇ ਜਿਹੜਾ ਉਹਨਾਂ ਦੇ ਯੋਗ, ਕਿਉਂਕਿ ਇਕੱਲੇ ਜਿਹੜੇ ਮਾਲਕੀ ਵਾਲੇ ਨੇ ਉਹਨਾਂ ਦਾ ਨੁਕਸਾਨ ਨਹੀਂ ਹੁੰਦਾ, ਜਿਹੜਾ ਵੀ ਫਸਲ ਬੀਜਦਾ ਕਿਸਾਨ ਉਹਦਾ ਹੀ ਵੀ ਨੁਕਸਾਨ ਹੁੰਦਾ ਹੈ ਤੇ ਉਹਦੀ ਭਰਪਾਈ ਜਿਹੜੀ ਹੈ ਜਿੰਨੀ ਲਾਗਤ ਤੋਂ ਬਾਅਦ ਜਿੰਨੀ ਉਹ 'ਤੇ ਮੁਨਾਫਾ ਹੋਣਾ ਹੁੰਦਾ ਉਸ ਮੁਤਾਬਕ ਕਰਨੀ ਚਾਹੀਦੀ ਸਰਕਾਰਾਂ ਨੂੰ, ਨਾ ਕਿ 5-7 ਹਜ਼ਾਰ ਰੁਪਈਆ ਜਿਹਦੇ ਨਾਲ ਉਹਨਾਂ ਦੀ ਜਿਹੜੀ ਉਹ ਲਵਾਈ ਵੀ ਝੋਨੇ ਦੀ ਵਾਪਸ।
जी सर, सर किस तरह की आज रिहर्सल थी, क्या सिखाया गया ग्रामीणों को?
एक्चुअली ये NDMA central government की ओर से प्लान की गई मॉक एक्सरसाइज थी, डिस्ट्रिक्ट लेवल थी। 2023 में जैसे यहाँ पे फ्लड आया था, उसमें व्यापक रूप से बहुत एरिया अफेक्ट हुआ था। उसको देखते हुए सेंट्रल गवर्नमेंट ने इस एरिया में district level flood mock exercise plan करी थी, जिसमें हमें एरिया में अवेयरनेस फैलानी थी, अगर फ्लड इमरजेंसी हो जाती है तो किस तरीके से उनको काम करना चाहिए। एक लोकल लेवल पे छोटे छोटे चीज़ों को यूज करके, इम्प्रोवाइज फ्लोटिंग डिवाइसेस बना करके अपनी जान और अपने साथियों की, अपने परिवारजनों की जान बचा सकते हैं। वो सब भी इस रेस्क्यू में हमने इनको सिखाया है, बताया है।
सर, अचानक अगर इस एरिए में हालात बिगड़ते हैं, पानी आता है, तो लोग कैसे अपना जान का बचाव कर सकते हैं, जो सबसे आसान तरीका हो?
सबसे आसान तरीका है उसका जो ये सारा सारा लो लाइंग एरिया है। सबसे पहले आपको प्रिपेयर्डनेस के दौरान ये सब बताया जाता है कि यहाँ पे जो थोड़ा ऊंचाई वाले स्थान कौन से हैं, उस एरिया में चले जाएं और फ्लड के दौरान फ्लड वाटर है उसमें ना जाएं, व्हीकल ना चलाएं उसमें। और अगर आपको पता लग रहा है कि बहुत ज़्यादा पानी भरा हुआ है तो उस एरिया में अपने बच्चों को खेलने से रोकें और अपने आप को भी, अगर आप तैरना नहीं जानते हैं, सेफली निकलना पानी से नहीं जानते हैं, तो उस एरिया में ना जाएं।
आपकी टीम ने आगे भी काम किया है, 2023 में भी इस एरिया में काम किया है, तो इसकी भौगोलिक स्थिति कैसी है? अगर पानी बढ़ता है तो उससे कितना नुकसान कितना होता है इस इलाके में?
देखिए, ये एरिया सारा का सारा लो लाइंग एरिया है और समतल एरिया है। अगर पानी का जलस्तर बढ़ता है तो सारे एरिया के डूबने की इसमें आशंका रहती है। तो ये सारा ਏਰੀਆ ਫਲੱਡ ਪ੍ਰੋਨ ਏਰੀਆ ਹੈ।
तो अब कितना का पानी है यहाँ पर जो देखने में मिल रहा है?
इसमें पानी लगभग 14-15 फीट पानी है अभी इसमें।
खतरे से बाहर है या खतरे से है?
जैसे देख रहे हैं, इसका जो किनारा है, किनारे के ऊपर से पानी बह रहा है, तो ये अभी पानी फसलों में जाना स्टार्ट हो गया है। मानसून सीजन चला हुआ है, जैसे ही वर्षा और होती है तो इसका जलस्तर और बढ़ेगा और एरिया में फैलने की संभावना है।
Thank you. Good name, sir?
मेरा नाम इंस्पेक्टर संदीप है।
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।